ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਤੁਸੀਂ ਬਹੁਤ ਵਧੀਆ ਤੇ ਠੀਕ ਠਾਕ ਹੋਵੋਗੇ। ਤੇ ਆਪਾਂ ਵੀ ਜੀ ਇੱਥੇ ਸਫਾਈ ਕਰਨ ਲੱਗੇ ਆਪਣੇ ਬਾੜੇ ਦੀ, ਜਿੱਥੇ ਆਪਣੇ ਪਸ਼ੂ ਬੰਨ੍ਹਦੇ ਆ ਨਾ, ਔਰ ਇੱਥੇ ਆਪਣੀ ਖੱਚਰ ਬੰਨ੍ਹਦੀ ਹੈ, ਜਿਹਦੇ ਸਿਰ 'ਤੇ ਆਪਣਾ ਰੁਜ਼ਗਾਰ ਚੱਲਦਾ ਏ। ਇੱਥੇ ਦਾਣਾ ਪਾਇਆ ਹੋਇਆ ਤਸਲੇ ਵਿੱਚ ਪਾ ਦਿੰਦੇ ਆ, ਫਿਰ ਉਹ ਖੰਡਾ ਦਿੰਦੀ ਹੈਗੀ ਨੀਚੇ ਅਤੇ ਫਿਰ ਕੀੜੀਆਂ ਲੱਗ ਜਾਂਦੀਆਂ ਨੇ ਉਰੇ। ਅਤੇ ਉਰੇ ਲੱਗਿਆ ਵਾ ਅਮਰੂਦ ਅਤੇ ਡੇਕਾਂ ਲੱਗੀਆਂ ਹੋਈਆਂ। ਨਿੰਬ ਤਾਂ ਹੁੰਦੀ ਨਹੀਂ ਹੈਗੀ ਅੱਜ ਕੱਲ੍ਹ, ਪਤਾ ਨਹੀਂ ਕਿਉਂ ਨਿੰਬ ਸੁੱਕਣ ਲੱਗੀਆਂ ਸਾਰੀਆਂ ਹੀ। ਇੱਥੇ ਸਾਡੇ ਗੁਆਂਢੀਆਂ ਦੇ ਨਿੰਬ ਲੱਗੀ ਹੋਈ ਸੀ, ਸਾਰੀ ਸੁੱਕ ਗਈ ਆਪਣੇ ਆਪ ਹੀ। ਬੜੀ ਸੋਹਣੀ, ਇੰਨੀ ਭਾਰੀ ਹੋਈ ਹੋਈ ਤੀ, ਉਹਨਾਂ ਨੂੰ ਬਹੁਤ ਔਖੀ ਹੋਈ ਇਸ ਟਾਈਮ। ਅਤੇ ਜੀ ਆਪਾਂ ਇੱਥੋਂ ਸਫਾਈ ਕਰ ਰਹੇ ਹਾਂਗੇ। ਘਾਹ ਬਹੁਤ ਜ਼ਿਆਦਾ ਹੋਇਆ ਵਾ ਬਰਸਾਤ ਕਰਕੇ ਅਤੇ ਡੇਕਾਂ ਹੋ ਰਹੀਆਂ ਸਾਡੀਆਂ ਹਰੀਆਂ ਭਰੀਆਂ ਹਨ ਅਤੇ ਨੀਚੇ ਗਿਰ ਗਈਆਂ, ਕਿਉਂਕਿ ਉਹ ਤਣਾ ਥੋੜ੍ਹਾ ਜਿਹਾ ਪਤਲਾ ਹੈ ਨਾ, ਇਸ ਕਰਕੇ ਨੀਚੇ ਗਿਰ ਗਈ। ਅਤੇ ਹੁਣ ਇਹਦੀ ਸਫਾਈ ਕਰਾਂਗੇ ਅਤੇ ਇਹਨੂੰ ਸਿੱਧੀ ਕਰਾਂਗੇ। ਹੁਣ ਸਾਫ਼ ਸੁਥਰਾ ਹੋ ਗਿਆ ਨਾ। ਅੱਜ ਕੱਲ੍ਹ ਬਰਸਾਤ ਪੈਂਦੀ ਹੈਗੀ, ਬਰਸਾਤ ਕਰਕੇ ਦੁਬਾਰੇ ਫੇਰ ਹੋ ਜਾਂਦਾ ਘਾਹ। ਪਹਿਲਾਂ ਵੀ ਕਰਿਆ ਤਾਂ ਸਾਫ਼ ਅਸੀਂ ਬਰਸਾਤ ਤੋਂ ਪਹਿਲਾਂ ਪਹਿਲਾਂ, ਦੁਬਾਰੇ ਫੇਰ ਹੁਣ ਦੁਬਾਰਾ ਫੇਰ ਇੰਨਾ ਹੀ ਜ਼ਿਆਦਾ ਹੋ ਜਾਂਦਾ ਹੈ। ਅਤੇ ਮੇਰੇ ਹਸਬੈਂਡ ਲੱਗੇ ਪਏ ਆ ਕਹੀ ਨਾਲ ਕੱਢਣ। ਅਤੇ ਦੇਖੋ ਜੀ, ਕਿੰਨੀ ਸੋਹਣੀ ਠੰਡੀ ਠੰਡੀ ਹਵਾ ਚੱਲਦੀ ਹੈ। ਦਰਖਤ ਲਗਾਏ ਹੋਏ ਆ, ਇਸ ਕਰਕੇ ਤਾਂ ਹੋਈ ਹੋ ਜਾਂਦੀ ਠੰਡੀ ਹਵਾ, ਨਹੀਂ ਤਾਂ ਅੱਜ ਕੱਲ੍ਹ ਦਰਖਤ ਨਾ ਬਹੁਤ ਘੱਟ ਹੋਣ ਲੱਗੇ ਅਤੇ ਆਲੇ ਦੁਆਲੇ ਤੋਂ ਲੋਕ ਕੁਛ ਨਾ ਕੁਛ ਗੇਰੀ ਜਾਂਦੇ ਆ ਖਾਣ ਵਾਸਤੇ। ਘਾਹ ਹੋ ਗਿਆ ਬਹੁਤ ਜ਼ਿਆਦਾ ਇੱਥੇ। ਅਤੇ ਸਾਡਾ ਮੰਜਾ ਨਾ ਟੁੱਟ ਗਿਆ ਆਹ, ਇਹ ਬਰਸਾਤਾਂ ਵਿੱਚ ਨਾ ਬਾਹਰ ਰਹਿ ਗਿਆ। ਕਈ ਵਾਰ ਆਪਾਂ ਇਸ ਤਰ੍ਹਾਂ ਬਾਹਰ ਬੈਠ ਜਾਂਦੇ, ਬਸ ਬਾਹਰ ਹੀ ਖੜ੍ਹਾ ਕਰਕੇ ਚਲੇ ਜਾਂਦੇ, ਉੱਪਰੋਂ ਮੀਂਹ ਆ ਗਿਆ, ਥੋੜ੍ਹੀ ਅਣਗਹਿਲੀ ਜਿਹੀ ਕਰਕੇ ਬਸ ਇੱਦਾਂ ਹੀ ਹੋ ਗਿਆ। ਅਤੇ ਇੱਥੋਂ ਕਰਾਂਗੇ ਸਫਾਈ। ਅਤੇ ਉਹਦੇ ਬਾਅਦ ਵਿੱਚ ਆਪਾਂ ਚੱਲੀਏ ਜੀ ਰਸੋਈ ਦੇ ਵਿੱਚ। ਰਸੋਈ ਵਿੱਚ ਮੈਂ ਆਪਣੇ ਜਾ ਕੇ ਪਹਿਲਾਂ ਕਰੀ ਸ਼ਾਮ ਦੀ ਤਿਆਰੀ, ਭਿੰਡੀਆਂ ਕੱਟੀਆਂ ਜਾ ਕੇ। ਇਹ ਹੈਗੀ ਮੇਰੀ ਘਰ ਦੀ ਭਿੰਡੀ ਲੱਗੀ ਹੋਈ ਤੀ, ਮੈਂ ਚਲੋ ਅੱਜ ਆਹੀ ਬਣਾ ਲੈਂਦੇ ਹਾਂ, ਹੈ ਨਾ। ਅਤੇ ਆਪਾਂ ਇਹਦੇ ਵਿੱਚ ਹੁਣ ਪਿਆਜ਼ ਕਟਿੰਗ ਕਰ ਲਏ ਆ ਅਤੇ ਲਸਣ, ਲਸਣ ਤਾਂ ਨਹੀਂ, ਪਹਿਲਾਂ ਲਸਣ ਨੀਚੇ ਰੱਖਿਆ ਹੋਇਆ ਕਟਿੰਗ ਕਰਕੇ। ਇਹਦੇ ਵਿੱਚ ਤਾਂ ਮੈਂ ਅਦਰਕ ਪਾਇਆ ਅਤੇ ਮਿਰਚਾਂ ਪਾਈਆਂ ਹਰੀਆਂ, ਹੈ ਨਾ। ਅਤੇ ਲਸਣ ਦਾ ਤੜਕਾ ਲਗਾਵਾਂਗੇ, ਵਧੀਆ ਲੱਗਦਾ ਹੈ ਨਾ ਜਦ ਪਹਿਲਾਂ ਹੀ ਰੋਸਟ ਕਰ ਲੈਂਦੇ ਆ। ਅਸੀਂ ਕੱਚਾ ਨਹੀਂ ਮੈਂ ਰੱਖਦੀ ਹੈਗੀ, ਮਤਲਬ ਬਲੈਕ ਜਿਹਾ, ਮਤਲਬ ਬਰਾਊਨ ਬਰਾਊਨ ਕਰ ਲੈਂਦੀ ਆ, ਹੈ ਨਾ। ਅਤੇ ਬੜੀ ਸੋਹਣੀ ਬਣਦੀ ਹੈਗੀ ਜੀ ਸਬਜ਼ੀ, ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਿਓ। ਲਸਣ ਥੋੜ੍ਹਾ ਜ਼ਿਆਦਾ ਹੀ ਪਾਉਂਦੀ ਹਾਂ ਮੈਂ ਇਹਦੇ ਵਿੱਚ, ਕਿ ਉਹਦੇ ਵਿੱਚ ਵੀ ਬੈ ਹੁੰਦੀ ਹੈ ਔਰ ਗੈਸ ਵੀ ਬਣਾਉਂਦੀ ਹੈਗੀ। ਹੁਣ ਦੇਖੋ ਸਬਜ਼ੀਆਂ ਤਾਂ ਸਾਰੀਆਂ ਹੀ ਖਰਾਬ ਹੀ ਕਰਦੀਆਂ। ਚਲੋ ਐਂ ਵੀ ਘਰ ਦੀ ਭਿੰਡੀ ਹੈਗੀ, ਬਣਾ ਹੀ ਲੈਂਦੇ ਹਨ। ਸਬਜ਼ੀਆਂ ਵੀ ਮਹਿੰਗੀਆਂ ਹੋਈ ਵੀਆਂ ਅੱਜ ਕੱਲ੍ਹ ਬਹੁਤ ਜ਼ਿਆਦਾ। ਅਤੇ ਫਿਰ ਆਪਾਂ ਬਣਾਵਾਂਗੇ ਜੀ ਭਿੰਡੀ ਦੀ ਸਬਜ਼ੀ। ਅਤੇ ਹੁਣ ਮੈਂ ਲੱਗੀ ਹਾਂ ਤਿਆਰੀ ਕਰਨ, ਤੜਕਾ ਲਾਵਾਂਗੇ ਹੁਣ ਮੈਂ ਇਹਨੂੰ। ਅਤੇ ਹੁਣ ਆਹ ਦੇਖੋ ਮੌਸਮ ਕਿੰਨਾ ਸੋਹਣਾ ਹੋ ਗਿਆ। ਪਹਿਲਾਂ ਤੁਹਾਨੂੰ ਮੌਸਮ ਦਿਖਾ ਦਈਏ, ਫਿਰ ਮੈਂ ਤੜਕਾ ਲਗਾਉਂਗੀ ਸਬਜ਼ੀ ਨੂੰ। ਮੈਂ ਕਿਹਾ ਚਲ ਮੌਸਮ 'ਤੇ ਨਜ਼ਾਰੇ ਲੈਂਦੇ ਹੈਗੇ, ਕਿੰਨਾ ਸੋਹਣਾ ਹੋਇਆ ਵਾ, ਹੈ ਨਾ। ਠੰਡੀ ਠੰਡੀ ਹਵਾ ਚੱਲਦੀ ਆ ਔਰ ਬੱਦਲਵਾਈ ਇੰਨੀ ਸੋਹਣੀ ਹੋਈ ਵੀ ਹੈਗੀ। ਅਤੇ ਜੀ ਦੇਖੋ ਸਾਡਾ ਕਿੰਨਾ ਪਿਆਰਾ ਲੱਗ ਰਿਹਾ ਮੌਸਮ। ਜਦੋਂ ਮੌਸਮ ਵਧੀਆ ਹੋਵੇ ਤਾਂ ਫਿਰ ਨੀਚੇ ਤਾਂ ਉਤਰਨ ਨੂੰ ਦਿਲ ਨਹੀਂ ਕਰਦਾ ਹੈਗਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਾਰੇ? I hope ਸਾਰੇ ਤੁਸੀਂ ਠੀਕ ਹੋਵੋਗੇ। ਤੇ ਸਾਡੇ ਹੈਗਾ ਮੌਸਮ ਬਹੁਤ ਸੋਹਣਾ ਹੋਇਆ ਵਾ ਅੱਜ ਮੌਸਮ। ਅੱਜ ਮੌਸਮ ਠੰਡਾ ਹੋਇਆ ਵਾ, ਮੀਂਹ ਪੈ ਰਿਹਾ ਹੈ, ਹਲਕਾ ਹਲਕਾ ਬਲਕਿ ਠੰਡਾ ਹੋਇਆ ਵਾ ਬਸ ਇੱਦਾਂ ਹੀ। ਕੁਲਚੇ ਆਪਾਂ ਲਏ ਆ ਕੁਲਚੇ ਤੇ ਨਾਲ ਪੀਵਾਂਗੇ ਚਾਹ। ਟਾਈਮ ਹੋ ਰਿਹਾ ਹੈ ਪੰਜ ਵਜੇ, ਪੰਜ ਵਜੇ ਕੇ ਸ਼ਾਮ ਟਾਈਮ ਦੀ। ਭੁੱਖ ਲੱਗੀ ਵੀ ਨਾ, ਛੋਟੀ ਜਿਹੀ ਭੁੱਖ ਲੱਗਦੀ ਜਦ ਕੁਲਚੇ ਵਾਲਾ ਭਾਈ ਆ ਗਿਆ ਤੇ ਆਪਾਂ ਕੁਲਚੇ ਲਏ, ਹੁਣ ਖਾਂਦੇ ਆ। ਆ ਦੇਖ, ਵਿੜ ਗਿਆ ਕੁਲਚਾ ਦੇ, ਇਹਨੂੰ ਤੋੜ ਕੇ ਉਹ ਚੱਕਿਆ, ਅੱਧਾ ਕੁਲਚਾ ਸਾਡਾ ਖਾ ਗਿਆ। ਤੁਸੀਂ ਵੀ ਖਾਓ ਜੀ ਕੁਲਚੇ ਸਾਡੇ ਨਾਲ। ਫਾਸਟ ਫੂਡ ਹੋਰ ਤਾਂ ਕਾਹਨੂੰ ਖਾਣਾ, ਇਹ ਤਾਂ ਠੀਕ ਰਹਿੰਦਾ, ਹਲਕਾ ਏ। ਖਾਂਦੇ ਮੈਨੂੰ ਬੋਲਣਾ ਨਹੀਂ ਚਾਹੀਦਾ ਹੈਗਾ, ਮੈਂ ਇਸ ਕਰਕੇ ਬੋਲ ਨਹੀਂ। ਮੇਰੇ ਬੇਟਾ ਕਹਿੰਦਾ ਤੂੰ ਬੋਲ, ਮੈਂ ਕਿਉਂ ਬੋਲਾਂ? ਕਿਉਂਕਿ ਖਾਂਦੇ ਵੀ ਤਾਂ ਬੋਲਣਾ ਚਾਹੀਦਾ ਨਹੀਂ ਹੈਗਾ ਕਦੇ। ਬੱਚੇ ਨੂੰ ਵੀ ਤਾਂ ਹੀ ਸਿਖਾਉਂਗੇ ਵੀ ਖਾਂਦੇ ਵੀ ਕਦੇ ਬੋਲਣਾ ਨਹੀਂ ਚਾਹੀਦਾ ਹੈਗਾ। ਹੱਥ ਚੜ੍ਹ ਕੇ ਵਾਪਸ ਛੇਤੀ ਮੁੜ ਕੇ ਆਉਂਦਾ ਨਹੀਂਗਾ। ਬਸ ਤੇ ਡੈਡੀ ਕਰ ਲਓ, ਅੱਧਾ ਤਾਂ ਖਾ ਲਿਆ ਬਸ, ਬਹੁਤ ਆ। ਜ਼ਿਆਦਾ ਹੈਵੀ ਹੋ ਜੂ ਫਿਰ, ਜ਼ਿਆਦਾ ਫਿਰ ਭੁੱਖ ਨਹੀਂ ਲੱਗਦੀ, ਫਿਰ ਰਾਤ ਨੂੰ ਭੁੱਖ ਨਹੀਂ ਲੱਗਦੀ ਹੈਗੀ। ਵੀ ਥੋੜ੍ਹਾ ਵੀ ਖਾ ਲਿਆ। ਅੱਜ ਮੀਂਹ ਤਾਂ ਪੈ ਰਿਹਾ ਇੰਨਾ ਸੋਹਣਾ, ਪਰ ਬੱਦਲਵਾਈ ਬੜੀ ਸੋਹਣੀ ਆਈ ਸੀ, ਲੰਘ ਗਈ। ਮੈਂ ਤਾਂ ਨਹਾਉਣ ਗਈ ਸੀ, ਮੈਂ ਕਿਹਾ ਮੀਂਹ ਚ ਨਹਾਉਂਗੀ। ਮੈਂ ਢੱਕ ਦੂੰ, ਢੱਕ ਕੇ ਰੱਖ ਦੇ, ਕਰਾਉਂਦੀ ਹਾਂ ਸਾਨੂੰ ਤਾਂ ਜ਼ਿੰਦਗੀ ਵਿੱਚ ਚੱਪਲ ਚੇਂਜ ਹੋ ਗਈ। ਕੁਲਚੇ ਵਾਲੇ ਪੈਸੇ ਦੇ ਕੇ ਆਣੇ ਤੇ ਕੁਲਚੇ ਖਾ ਲਏ, ਪੈਸੇ ਦੇ ਨਹੀਂ ਹਲੀ। ਟੁੱਟੇ ਵੀ ਹੈ ਨਹੀਂ, ਮੈਂ ਕਿਹਾ ਮੀਂਹ ਚ ਕਾਹਨੂੰ ਉਹ ਕਰਨੇ ਵਿਚਾਰੇ ਤੇ। ਕੁਲਚੇ ਵਾਲਾ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ। ਮੈਂ ਦੇਖਦੀ ਪਈ ਮੈਂ ਕਿੱਧਰ ਚਲਾ ਗਿਆ ਕੁਲਚੇ ਵਾਲਾ ਤਾਂ। ਤਾਈ, ਕੁਲਚਾ ਖਾਣਾ?
ਨਾ, ਮੈਂ ਨਹੀਂ ਖਾਂਦੀ।
ਖਾ ਲੈ, ਲੁੱਕ ਕੇ ਬੈਠੀ ਮੀਂਹ ਤੇ।
ਮੈਂ ਖਾਂਦੀ।
ਲਿਫਾਫਾ ਜਿਹਾ ਇਕੱਠਾ ਕਰਦੀ ਸੀ। ਮੇਰੇ ਕੱਪੜੇ ਥੋੜ੍ਹੇ ਹੀ ਸੀਗੇ, ਮੈਂ ਧੋਤੇ ਆ ਵੀ। ਧੋ ਕੇ ਆਪਣਾ ਇੱਕ ਦੋ ਇੱਕ ਚਾਦਰ ਸੀਗੀ ਮਸ਼ੀਨ ਪਰ ਸੁਕਾਉਣੀ ਲਾਤੀ ਹੈਗੀ, ਸੁੱਕ ਜੂਗੀ ਨਾ ਮਸ਼ੀਨ। ਧੋ ਕੇ ਰੱਖਤੀ ਤੇ ਬੈੱਡ ਸ਼ੀਟ ਆਪਣੀ ਧੋਤੀ ਹੈ। ਪੋਚੇ ਵਗੈਰਾ ਮੈਂ ਕਿਹਾ ਲਗਾ ਦਿੱਤੇ। ਹਾਂ, ਪਹਿਲੇ ਨਾਸ ਮਾਰਿਆ ਪਿਆ, ਅੱਜ ਛੁੱਟੀ ਹੈ ਨਾ, ਇਸ ਕਰਕੇ ਨਾਸ ਮਾਰਤਾ ਚਾਦਰ ਦਾ। ਕਿੰਨੀ ਵਾਰੀ ਕਹਿ ਲਓ ਨਾ ਵੀ ਠੀਕ ਕਰਦੇ ਕਰਦੇ ਨਾ ਫਿਰ ਉਸ ਤਰ੍ਹਾਂ ਹੀ ਹੈ। ਆ ਬੰਦੇ ਨੇ ਸਾਨੂੰ ਦੁਖੀ ਕਰਿਆ ਹੋਇਆ, ਛੁੱਟੀ ਵਾਲੇ ਦਿਨ ਦੇਖਿਆ ਕਰਦਾ ਆ। ਬੁੱਕਾ ਚੱਕਣ ਨੂੰ ਗਿਆ, ਹੁਣ ਚੱਕੂਗਾ ਰੋਂਦਾ ਰੋਂਦਾ। ਪੜ੍ਹਾਈ ਨਾ ਇਹਨਾਂ ਨੂੰ ਕਹੋ, ਹੋਰ ਫੋਨ ਚੱਕ ਕੇ ਹੱਥ 'ਚ ਫੜਾ ਦੋ, ਸਾਰਾ ਦਿਨ ਫੜਾ ਰੱਖੋ ਜਾਏ। ਪਰ ਇੱਕ ਵਾਰੀ ਕਹੇ ਤੇ ਬੈਠ ਵੀ ਗਿਆ ਬਈ, ਇੰਨਾ ਸਾਊ ਵੀ ਹੈਗਾ ਬੱਚਾ ਸਾਡਾ। ਬੱਚਿਆਂ ਕੇ ਰਗ ਰਗ ਵਿੱਚ ਹੈ ਸ਼ਰਾਰਤ। ਭੋਲੀਆਂ ਸ਼ਕਲਾਂ ਨਹੀਂ ਹੈਗੀਆਂ ਸਾਡੀਆਂ, ਜਿੰਨੀਆਂ ਸਾਡੀ ਭੋਲੀਆਂ ਸ਼ਕਲਾਂ ਦਿਖਦੀਆਂ ਨੇ ਨਾ, ਇੰਨੀਆਂ ਅਸੀਂ ਹੈ ਨਹੀਂ ਹੈਗੇ ਆ। ਸ਼ਰਾਰਤੀ ਬੰਦੇ। ਪੜ੍ਹ ਲਓ, ਪੜ੍ਹ ਲਓ, ਪੜ੍ਹਾਈ ਕੰਮ ਆਊਗੀ। ਤੇ ਮੇਰਾ ਰਹਿ ਗਿਆ ਥੋੜ੍ਹਾ ਜਿਹਾ ਕੰਮ, ਇਹਨੂੰ ਸਾਫ਼ ਕਰਨਾ ਹੈ ਬਸ। ਹੁਣ ਸਾਫ਼ ਕਰ ਦੂੰਗੀ ਰਸੋਈ ਤੇ ਆਪਣਾ ਕੰਮ ਨਿਬੜ ਜੂਗਾ। ਦੇਖੋ ਖੰਡਾਰਾ ਖੰਡਾ ਪਿਆ, ਰੋਟੀ ਬਣਾ ਕੇ ਹਟੀ ਹਾਂ ਨਾ, ਤੇ ਭਾਂਡੇ ਵਗੈਰਾ ਮੰਗਾ ਦਾਂਗੇ। ਭਾਂਡੇ ਤਾਂ ਆਪਣੇ ਥੋੜ੍ਹੇ, ਭਾਂਡੇ ਥੋੜ੍ਹੇ ਜਿਹੇ ਹੀ ਆ, ਚਲੋ ਇਹ ਮਾਂਜ ਹੋ ਜੂਗੇ। ਬਾਕੀ ਕੱਪੜੇ ਵਗੈਰਾ ਧੋ ਕੇ ਇੱਥੋਂ ਚੱਕ ਦਾਂਗੇ। ਹੁਣ ਸਮਾਨ ਸਾਰਾ ਕਰ ਦਾਂਗੇ ਇੱਥੋਂ ਸਫਾਈ। ਠੀਕ ਹੈ ਜੀ। ਤੇ ਕੁਛ ਅੱਜ ਇੱਥੇ ਸ਼ਾਮ ਨੂੰ ਕਰੂੰਗੀ ਸਫਾਈ ਭਿੰਡੀਆਂ ਦੀ, ਤਾਂ ਹੋ ਗਈ ਕਟਾਈ।
ਲੋਕ ਚਿੱਬੜਾਂ ਦੀ ਚਟਨੀ ਖਾਂਦੇ ਆ, ਚਿੱਬੜ ਸਾਡੇ ਲੱਗ ਜਾਂਦੇ ਆ, ਚੱਕ ਚੱਕ ਗੇਰਦੇ ਆ। ਉਹ ਛੋਟੇ ਛੋਟੇ ਲੱਗੇ ਵੇ। ਚਿੱਬੜਾਂ ਦੀ ਚਟਨੀ ਖਾਂਦੇ ਲੋਕ, ਚਿੱਬੜਾਂ ਦੀ। ਆ ਦੇ ਇਹਨੂੰ ਹੁਣ ਕੌਣ ਪੁੱਛਦਾ ਇਹਨਾਂ ਨੂੰ? ਇੰਨੇ ਸਾਰੇ ਲੱਗੇ ਹੁੰਦੇ ਆ, ਚੱਕ ਚੱਕ ਕੇ ਗੇਰ ਦਿੰਦੇ ਆ। ਘਾਹ ਨੇ ਬੜਾ ਪਰੇਸ਼ਾਨ ਕਰਿਆ ਵਾ, ਹੁਣ ਸਰਦੀਆਂ ਫਰਕ ਪਊਗਾ। ਸਾਗ ਬੀਜਾਂਗੇ ਹੁਣ ਆਪਾਂ। ਮੌਸਮ ਦੇਖ ਲਓ।
ਤੇ ਹੁਣ ਮੌਸਮ ਹੋ ਗਿਆ ਜੀ ਸਾਫ਼, ਸ਼ਾਮ ਟਾਈਮ ਦਾ ਵੇਲਾ। ਚਲੋ ਠੀਕ ਹੈ ਜੀ, ਬਾਏ ਬਾਏ, ਅਗਲੀ ਨੈਕਸਟ ਵੀਡੀਓ ਵਿੱਚ ਮਿਲਦੇ ਤੁਹਾਨੂੰ।